ਜ਼ਿਲ੍ਹਾ ਗੁਰਦਾਸਪੁਰ ਦੇ ਸਰਹੱਦ ਦੀਆਂ łąਕਿਆਂ 'ਚ ਰਾਵੀ ਦਰਿਆ ਬੀਤੇ ਕੱਲ ਤੋਂ ਵੱਡਾ ਨੁਕਸਾਨ ਕਰ ਰਿਹਾ ਅਤੇ ਬੀਤੀ ਦੇਰ ਰਾਤ ਡੇਰਾ ਬਾਬਾ ਨਾਨਕ ਕਰਤਾਰਪੁਰ ਕੋਰੀਡੋਰ ਨੇੜੇ ਵੀ ਰਾਵੀ ਦਰਿਆ ਦੇ ਪਾਣੀ ਦੇ ਤੇਜ਼ ਵਹਾਅ ਅਤੇ ਪਾਣੀ ਦੇ ਪੱਧਰ ਵਧਣ ਦੇ ਚਲਦਿਆਂ ਦਰਿਆ ਦੀ ਤੁਸੀ ਬੰਨ ਟੁੱਟਣ ਕਾਰਨ ਕਈ ਨੇੜਲੇ ਪਿੰਡਾਂ 'ਚ ਪਾਣੀ ਦਾਖਲ ਹੋ ਗਿਆ ਅਤੇ ਜਿੱਥੇ ਪੂਰੀ ਖੇਤੀਬਾੜੀ ਵਾਲੀ ਜ਼ਮੀਨ ਡੁੱਬੀ ਹੈ ਉੱਥੇ ਹੀ ਰਾਤ ਵੇਲੇ ਕਈ ਕਰਾਂਚ ਵੀ ਪਾਣੀ ਦਾਖਿਲ ਹੋ ਚੁੱਕਾ ਹੈ ਅਤੇ ਡੇਰਾ ਬਾਬਾ ਨਾਨਕ ਸ਼ਹਿਰ ਵੀ ਪਾਣੀ ਵੜ ਚੁੱਕਾ ਹੈ ਲੋਕ ਪ੍ਰਸ਼ਾਸਨ ਕੋਲੋਂ ਮਦਦ ਦੀ ਅਪੀਲ ਕਰ ਰਹੇ ਹਨ ਹਾਂਜੀ ਅਨੂ ਵੀ ਹੁਣੇ ਪਤਾ ਲੱਗਾ ਜੀ 10 15 ਮਿੰਟ ਹੋਏ ਆ ਤੇ ਆਪਾਂ ਪਿੰਡੋਂ ਚੱਲ ਕੇ ਆਏ ਆ ਤੇ ਇਹ ਪ੍ਰਸ਼ਾਸਨ ਨੂੰ ਚਾਹੀਦਾ ਹੀ ਕੱਲ ਪਰਸੋਂ ਦਾ ਹੀ ਇਹ ਪਤਾ ਹੈ ਵੀ ਇਹ ਨੁਕਸਾਨ ਹੋ ਜਾਣਾ ਵਾ ਇੰਨੇ ਪਿੰਡਾਂ ਦਾ ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬੰਦੀ ਜੇ ਬੰਨ ਟੁੱਟ ਗਿਆ ਇੰਨਾ ਪਿੰਡਾਂ ਦਾ ਰੱਤ ਰਛਤਰ ਤੋਂ ਲੈ ਕੇ ਜੋ ਠਾਣ ਨੂੰ ਬੜਾ ਨੁਕਸਾਨ ਜ਼ਿਆਦਾ ਹੋਏਗਾ ਜੀ ਇੰਨਾ ਪਿੰਡਾਂ ਦਾ ਤੇ ਇਹ ਕਰਕੇ ਪ੍ਰਸ਼ਾਸਨ ਨੂੰ ਚਾਹੀਦਾ ਹੁਣ ਵੀ ਇੱਥੇ ਪਹੁੰਚ ਕੇ ਤੇ ਆਪਣਾ ਜ਼ਿੰਮੇਵਾਰੀ ਸਮਝਣ ਤੇ ਲੋਕ ਭੱਜੇ ਫਿਰਦੇ ਜੀ ਲਾ ਕੇ ਚਾਕੇ ਦੇ ਲੋਕਾਂ ਬੜਾ ਯਤਨ ਕੀਤਾ ਕਈ ਤਮਾਂ ਤੋਂ ਤੁਸੀਂ ਬੈਠੀਆਂ ਲੋਕਾਂ ਨੇ ਬੱਧੀਆਂ ਨੇ ਤੇ ਪ੍ਰਸ਼ਾਸਨ ਦੀ ਨਹੀਂ ਆਪਾਂ ਕੋਈ ਵੀਡੀਓ ਵੇਖੀ ਆਈ ਵੀ ਪ੍ਰਸ਼ਾਸਨ ਬੰਨ ਲਿਆ ਪੇ ਪ੍ਰਸ਼ਾਸਨ ਨੂੰ ਆਪਣੀ ਜਿੰਮੇਵਾਰੀ ਸਮਝਣੀ ਚਾਹੀਦੀ ਹੈ ਸਥਿਤੀ ਇਹ ਆ ਜੀ ਪਹਿਲਾਂ ਤੇ ਪਾਣੀ ਜਿਹੜਾ ਵਾ ਬਿਲਕੁਲ ਨਾਰਮਲ ਸੀ ਤਾਰਾਂ ਦੇ ਥੱਲੇ ਸੀ 4 ਵਜੇ ਤੱਕ ਹੌਲੀ ਹੌਲੀ ਵਧਣਾ ਚાલુ ਹੋਇਆ ਹੈ ਪਾਣੀ ਸ਼ਾਮ ਪੈਂਦੇ ਆ 9 ਵਜੇ ਤੱਕ ਇਹ ਤਾਰਾਂ ਤੋਂ ਪਾਰ ਹੋ ਗਿਆ ਹਾਂਜੀ 10 ਵਜੇ ਤੱਕ ਤੁਸੀਂ ਦਾ ਲੈਵਲ ਬਿਲਕੁਲ ਬਿਲਕੁਲ ਲੈਵਲ ਤੇ ਹੋ ਗਿਆ ਜਿਨੇ ਚਰ ਨੂੰ ਜਿਹੜੇ ਸੋਜ ਨੇ ਮੋਰਚੇ ਪੁੱਟੇ ਹੀ ਉਹਨਾਂ ਨੂੰ ਕਵਰ ਕਰਨ ਦੇ ਹਾਂ ਉਹਨਾਂ ਦੀ ਮਿੱਟੀ ਪਾਉਂਦੇ ਹਾਂ ਉਹਨਾਂ ਦੇ ਵਿੱਚ ਬੋਰੇयां ਭਰ ਕੇ ਲਾਉਂਦੇ ਹਾਂ ਉਧਰੋਂ ਕਵਰ ਕਰਦਿਆਂ ਕਰਦੇ ਜਿਹੜਾ ਕੋਰੀਡੋਰ ਪੁਲ ਦੇ ਥੱਲੇ ਆ ਉਥੋਂ ਪਾੜ ਪੈ ਗਿਆ ਨੀ ਆਉਣ ਕਰਕੇ ਸੰਗਤ ਵਾਪਸ ਆ ਗਈ ਉਹ ਪਾੜ ਮੁੜ ਕੇ ਰੁਕਿਆ ਨਹੀਂ ਆ ਉਹ ਤੇ ਹੁਣ ਬਰਬਾਦੀ ਦਾ ਕਾਰਨ ਬਣ ਗਿਆ ਇਹ ਪਾੜ ਕਿੰਨੇ ਵਜੇ ਸ਼ੁਰੂ ਹੋਇਆ ਇਹ ਸਵਾ 1 ਵਜੇ ਤੁਸੀਂ ਉਸ ਟਾਈਮ ਉਥੇ ਮੌਜੂਦ ਸੀ ਜਾਨੀ ਲਾਸਟ ਤੇ ਅਹੀਂ ਉਹ ਸਾਡਾ ਦੋ ਟਰੈਕਟਰ ਹੀ ਪਿੰਡ ਦੇ ਪੰਜ 50 ਜਾਣੇ ਹਾਂ ਪਰ ਸਾਡੇ ਕੋਲ ਨਹੀਂ ਪੁੱਲ ਦੇ ਥੱਲੇ ਨਾ ਟਰੈਕਟਰ ਵੜਦਾ ਸੀ ਨਾ ਉਥੇ ਬੂਰੀਆਂ ਲੱਗਦੀਆਂ ਸੀ ਪਰ ਸਾਰਿਆਂ ਜਾਣਿਆਂ ਨੂੰ ਉਹ ਤੁਹਾਡੀ ਵਾਪਿਸ ਨਾ ਜਾਣ ਦੇ ਬਾਵਜੂਦ ਵੀ ਸਾਰੇ ਜਾਣੇ ਫਿਰ ਭੱਜੇ ਤੁਸੀਂ ਕੋਈ ਪ੍ਰਸ਼ਾਸਨ ਨੂੰ ਅਪੀਲ ਨਹੀਂ ਕੀਤੀ ਉਸ ਟਾਈਮ ਸਵੇਰੇ 1 ਵਜੇ ਕਿੰਨੇ ਪ੍ਰਸ਼ਾਸਨ ਦੇ ਕੀ ਕਰਨਾ ਸੀ ਤੁਹਾਨੂੰ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਉਸ ਟਾਈਮ ਵੀ ਕੋਈ ਸਵੇਰੇ 1 ਵਜੇ ਕੋਈ ਉੱਥੇ ਕੋਈ ਨਹੀਂ ਸੀ ਸਾਰੇ ਜਾਣੇ ਜਦੋਂ ਮੀਂਹ ਲੱਥਾਏ ਸਾਰੇ ਜਾਣੇ ਆਪ ਆਪਣੇ ਹੁਣ ਤੁਸੀਂ ਕੀ ਮੰਗ ਕਰਦੇ ਮੰਗਦੇ ਇਹੋ ਜੀ ਜੋ ਮੰਗ ਹੀ ਕਰਨੀਆਂ ਹੈ ਜੋ ਸਾਡਾ ਨੁਕਸਾਨ ਹੋਣਾ ਉਹ ਤੇ ਘੇਰ ਕੋ ਪਰਭਾਈ ਤੇ ਹੋਈ ਨੇ ਸਰਕਾਰਾਂ ਤੇ ਸਰਕਾਰਾਂ ਤੇ ਕੀ ਆਸ ਰੱਖ ਸਕਦੇ ਜੇ ਦਾ ਨੁਕਸਾਨ ਹੋਣਾ ਤੇ ਹੋ ਗਿਆ